ਜਿਹੜਾ ਵੀ ਸੁਣਦਾ ਹੈ, ਸੁਣ ਕੇ ਦਿਮਾਗ ਸੁੰਨ ਹੋ ਜਾਂਦਾ ਹੈ ਤੇ ਤੁਹਾਨੂੰ ਵੀ ਸੁਣ ਕੇ ਚੱਕਰ ਆ ਜਾਏਗਾ। ਇੱਕ ਭੈਣ ਨੇ ਆਪਣੇ ਆਸ਼ਕ ਨਾਲ ਮਿਲ ਕੇ, ਪ੍ਰੇਮੀ ਨਾਲ ਮਿਲ ਕੇ ਤੇ ਆਪਣੇ ਹੀ ਭਰਾ ਨੂੰ ਮਾਰ ਦਿੱਤਾ ਤੇ ਬੋਰੀ 'ਚ ਪਾ ਕੇ ਨਹਿਰ ਕਿਨਾਰੇ ਸੁੱਟ ਦਿੱਤਾ। ਤੇ ਭੈਣ ਆਪਣੇ ਭਰਾ ਨੂੰ ਮਾਰ ਕੇ ਸ਼ਰੇਆਮ ਕੈਮਰਿਆਂ ਤੇ ਕਹਿ ਰਹੀ ਹੈ ਕਿ ਮੈਨੂੰ ਕੋਈ ਅਫਸੋਸ ਨਹੀਂ ਕਿ ਮੈਂ ਇਹਨੂੰ ਮਾਰਿਆ ਹੈ। ਕਹਿੰਦੀ, ਮੈਨੂੰ ਕੋਈ ਅਫਸੋਸ ਹੀ ਨਹੀਂ। ਪੂਰੀ ਕਹਾਣੀ ਤੁਹਾਨੂੰ ਦੱਸਦੇ ਹਾਂ ਜੀ। ਕੱਲ ਇਹ ਕਾਂਡ ਵਾਪਰਿਆ ਹੈ ਜੀ ਪੰਜਾਬ ਦੇ ਗੁਰਦਾਸਪੁਰ ਦੇ ਵਿੱਚ। ਪੂਰੀ ਕਹਾਣੀ ਦੱਸਦੇ ਹਾਂ। ਆਪਣਾ ਕਮੈਂਟ, ਆਪਣਾ ਵਿਚਾਰ ਇਸ ਹਰਕਤ ਬਾਰੇ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਸ਼ੇਅਰ ਕਰਕੇ ਹਰ ਘਰ ਤੱਕ ਭੇਜਿਓ, ਤਾਂ ਕਿ ਇਸ ਘਟਨਾ ਤੋਂ ਇੱਕ ਵੱਡੀ ਸਿੱਖਿਆ ਨਿਕਲਦੀ ਆ, ਉਹ ਸਾਰੇ ਲੈ ਸਕਣ। ਘਟਨਾ ਵਾਪਰੀ ਜੀ ਗੁਰਦਾਸਪੁਰ ਦੇ ਸਾਹੋਵਾਲ ਦੇ ਵਿੱਚ। ਘਟਨਾ ਇਹ ਵਾਪਰੀ ਕਿ ਇੱਕ ਭੈਣ ਸੀਗੀ, ਇੱਕ ਤਾਏ ਦੀ ਧੀ ਭੈਣ, ਔਰ ਉਹਨੇ ਇੱਕ ਆਪਣਾ ਆਸ਼ਕ ਬਣਾਇਆ ਹੋਇਆ ਸੀ ਤੇ ਇੱਕ ਦਿਨ ਉਹਨੇ ਆਪਣਾ ਆਸ਼ਕ ਘਰੇ ਹੀ ਸੱਦ ਲਿਆ ਤੇ ਉੱਪਰੋਂ ਉਹਨਾਂ ਦੇ ਚਾਚੇ ਦਾ ਮੁੰਡਾ ਆ ਗਿਆ। ਤੇ ਉਹ ਭੈਣ ਨੂੰ ਜਦੋਂ ਉਸਨੇ ਉਹਦੇ ਮੁੰਡੇ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਵੇਖਿਆ, ਤਾਂ ਉਹ ਚਾਚੇ ਦਾ 18-19 ਸਾਲ ਦਾ ਮੁੰਡਾ ਜਿਹੜਾ ਹੈ, ਉਹ ਇਹਦਾ ਵਿਰੋਧ ਕਰਨ ਲੱਗਿਆ, ਉਹ ਕੁਝ ਬੋਲਣ ਲੱਗਿਆ, ਤਾਂ ਉਹਨਾਂ ਦੋਨਾਂ ਨੇ, ਉਹਦੇ ਤਾਏ ਦੀ ਧੀ ਨੇ ਤੇ ਉਹਦੇ ਆਸ਼ਕ ਨੇ ਰਲ ਕੇ ਮੁੰਡੇ ਦੇ ਸਿਰ ਦੇ ਵਿੱਚ ਲੱਕੜ ਦਾ ਬਾਲਾ ਮਾਰਿਆ, ਉਸ ਨੂੰ ਮਾਰ ਦਿੱਤਾ ਤੇ ਮਾਰ ਕੇ ਫਿਰ ਉਸ ਨੂੰ ਬੋਰੀ 'ਚ ਪਾਇਆ। ਬੋਰੀ 'ਚ ਪਾ ਕੇ ਤੇ ਨੇੜੇ ਇੱਕ ਸੂਏ ਦੇ ਕੋਲ ਜਾ ਕੇ ਤੇ ਸੁੱਟ ਆਏ। ਤੇ ਜਦੋਂ ਉੱਥੇ ਕੁਝ ਲੋਕਾਂ ਨੂੰ ਇੱਕ ਲਾਸ਼ ਲਵਾਰਸ ਪਈ ਹੋਣ ਦਾ ਪਤਾ ਲੱਗਾ ਇੱਕ ਬੋਰੀ ਦੇ ਵਿੱਚ, ਤਾਂ ਜਦੋਂ ਪੁਲਿਸ ਨੂੰ ਬੁਲਾਇਆ ਗਿਆ ਤਾਂ ਪੁਲਿਸ ਨੇ ਇਹ ਵੇਖਿਆ ਵੀ ਇਹ ਤਾਂ ਕੁਝ ਮਿੰਟ ਪਹਿਲਾਂ ਹੀ ਅਜੇ ਇਹ ਵਿਅਕਤੀ ਮਾਰਿਆ ਗਿਆ, ਨੌਜਵਾਨ ਸੋਹਣਾ ਸੁਨੱਖਾ ਮੁੰਡਾ। ਤਾਂ ਪੜਤਾਲਿਆ ਗਿਆ, ਪਤਾ ਲੱਗ ਗਿਆ ਵੀ ਇਹ ਫਲਾਣੇ ਪਿੰਡ ਦਾ ਫਲਾਣਾ ਮੁੰਡਾ ਹੈ। ਤਾਂ ਫਿਰ ਇਹਨਾਂ ਦੋਨਾਂ ਨੂੰ ਹੁਣ ਫੜਿਆ ਗਿਆ। ਆ ਜਿਹੜੇ ਤਸਵੀਰ ਦੇ ਵਿੱਚ ਤੁਸੀਂ ਦੋਨੇ ਖੜੇ ਪੁਲਿਸ ਹਿਰਾਸਤ 'ਚ ਦੇਖ ਰਹੇ ਹੋ, ਇਹ ਉਹ ਹੈ ਕੁੜੀ ਜਿਹਦਾ ਨਾਂ ਪ੍ਰਿਆ ਦੱਸਿਆ ਜਾ ਰਿਹਾ ਹੈ ਤੇ ਉਹਦਾ ਨਾਲ ਦੇ ਪਿੰਡ ਦਾ ਆਸ਼ਿਕ ਹੈ ਮੁੰਡਾ। ਇਹਨਾਂ ਨੇ ਇਸ ਗੱਭਰੂ ਪੁੱਤ ਨੂੰ ਮਾਰਿਆ ਔਰ ਮਾਰ ਕੇ ਫਿਰ ਉੱਥੇ ਜਾ ਸੁੱਟਿਆ। ਹੁਣ ਤੁਸੀਂ ਦੇਖੋ ਯਾਰ, ਇਹ ਘਟਨਾ ਬਾਰੇ ਕੀ ਕਹੋਗੇ? ਇਸ ਘਟਨਾ ਦੀ ਕੀ ਵਿਆਖਿਆ ਕੀਤੀ ਜਾਵੇ? ਦੇਖੋ, ਜੇਕਰ ਕੋਈ ਧੀਆਂ ਨੂੰ ਮਾਰੇ, ਅਸੀਂ ਫਿਰ ਵੀ ਉਹਦਾ ਵਿਰੋਧ ਕਰਦੇ ਹਾਂ ਤੇ ਕਰਾਂਗੇ, ਪਰ ਜੇ ਧੀਆਂ ਹੀ ਆਹ ਕਰਤੂਤਾਂ ਕਰਨ ਲੱਗ ਪੈਣ ਤਾਂ ਫਿਰ ਵੀ ਇਹਦਾ ਸਖਤ ਵਿਰੋਧ ਹੋਣਾ ਚਾਹੀਦਾ। ਇਹ ਕਿਉਂ ਹੋ ਰਿਹਾ ਹੈ? ਇਹਦੀਆਂ ਜਿਹੜੀਆਂ ਜੜ੍ਹਾਂ ਨੇ, ਉਹ ਸਾਡੇ ਰਾਜਨੀਤਿਕ ਤੇ ਸਮਾਜਿਕ ਸਿਸਟਮ 'ਚ, ਪ੍ਰਬੰਧ 'ਚ ਪਈਆਂ ਨੇ।
ਕਿਉਂਕਿ ਸਾਡੇ ਰਾਜਨੀਤਿਕ ਤੇ ਸਮਾਜਿਕ ਪ੍ਰਬੰਧ ਨੇ ਇੱਕ ਤਾਂ ਮਨੁੱਖਾਂ ਨੂੰ ਸੋਝੀ ਨਹੀਂ ਦਿੱਤੀ, ਅਕਲ ਨਹੀਂ ਦਿੱਤੀ, ਤੇ ਦੂਜਾ ਸਹਿਣਸ਼ੀਲਤਾ ਬਿਲਕੁਲ ਖਤਮ ਕਰ ਦਿੱਤੀ ਹੈ ਤੇ ਜਜ਼ਬਾਤ, ਭਾਵਨਾਵਾਂ, ਮਨੁੱਖੀ ਕਦਰ ਬਿਲਕੁਲ ਇਸ ਪੂੰਜੀਵਾਦੀ ਸਿਸਟਮ ਨੇ ਖਤਮ ਕਰ ਦਿੱਤੀ ਹੈ। ਇਸੇ ਕਰਕੇ ਰੋਜ਼ਾਨਾ ਘਟਨਾਵਾਂ ਵਾਪਰਦੀਆਂ ਨੇ। ਤੁਸੀਂ ਦੇਖ ਹੀ ਰਹੇ ਹੋ, ਆ 2 ਦਿਨ ਪਹਿਲਾਂ ਘਟਨਾ ਵਾਪਰੀ ਹੈ ਕਿ ਪਟਿਆਲੇ ਦੇ ਵਿੱਚ ਨੂੰਹ, ਪੁੱਤ, ਪੋਤੀ ਇਹਨਾਂ ਸਾਰਿਆਂ ਨੇ ਰਲ ਕੇ ਤੇ ਆਪਣਾ ਬਜ਼ੁਰਗ ਘਰ ਦਾ ਮੋਢੀ ਮਾਰ ਦਿੱਤਾ ਤੇ ਉਹਨੂੰ ਨਹਿਰ 'ਚ ਸੁੱਟ ਆਏ। ਕੱਲ੍ਹ ਘਟਨਾ ਵਾਪਰੀ ਹੈ ਕਿ ਇੱਕ ਪਿਓ ਨੇ, ਇੱਕ ਪੁੱਤ ਨੇ ਕਹੀ ਦੇ ਨਾਲ ਆਪਣਾ ਪਿਓ ਵੱਢ ਦਿੱਤਾ ਤੇ ਉਹਨੂੰ ਉਹ ਬਾਹਰ ਸੁੱਟ ਆਇਆ। ਰੋਜ਼ ਘਟਨਾ ਸੁਣਨ ਨੂੰ ਮਿਲਦੀ ਹੈ ਪੰਜਾਬ 'ਚ ਵੀ ਪਤਨੀ ਨੇ ਪ੍ਰੇਮੀ ਨਾਲ ਰਲ ਕੇ ਪਤੀ ਮਾਰਤਾ। ਕਿੰਨੀਆਂ ਘਟਨਾਵਾਂ ਆਉਂਦੀਆਂ ਨੇ ਵੀ ਪਤੀ ਨੇ ਪ੍ਰੇਮਿਕਾ ਨਾਲ ਰਲ ਕੇ ਪਤਨੀ ਮਾਰਤੀ। ਕੀ ਰਹਿ ਗਿਆ ਯਾਰ? ਕੀ ਇਹ ਸਮਾਜ ਜੀਣ ਯੋਗ ਹੈ? ਕੀ ਇਹ ਸਮਾਜ ਬਾਰੇ ਹੁਣ ਚਿੰਤਾ ਨਹੀਂ ਕਰਨੀ ਚਾਹੀਦੀ? ਔਰ ਇਹਦੀਆਂ ਜੜ੍ਹਾਂ ਤੁਸੀਂ ਪੁੱਛੋਗੇ ਵੀ ਸਮਾਜਿਕ ਰਾਜਨੀਤਿਕ ਪ੍ਰਬੰਧ 'ਚ ਕਿਵੇਂ ਨੇ? ਬਿਲਕੁਲ ਪ੍ਰਬੰਧ 'ਚ ਨੇ। ਇਹਦਾ ਕਾਰਨ ਕੀ ਹੈ? ਤਿੰਨ ਕਾਰਨ ਨੇ। ਲੋਕਾਂ ਦੀ ਸੋਝੀ ਘੱਟ ਹੈ, ਲੋਕਾਂ 'ਚ ਮਨੁੱਖੀ ਜਜ਼ਬਾਤ ਤੇ ਭਾਵਨਾਵਾਂ ਖਤਮ ਹੋ ਗਈਆਂ ਤੇ ਸਹਿਣਸ਼ੀਲਤਾ ਬਿਲਕੁਲ ਖਤਮ ਹੋ ਗਈ। ਤਿੰਨ ਕਾਰਨ ਨੇ ਤੇ ਤਿੰਨੇ ਹੀ ਰਾਜਨੀਤਿਕ ਤੇ ਸਮਾਜਿਕ ਪ੍ਰਬੰਧ ਦੀ ਦੇਣ ਨੇ। ਰਾਜਨੀਤਿਕ ਪ੍ਰਬੰਧ ਸਾਡੇ ਦੇਸ਼ 'ਚ ਕਿਹੜਾ ਚੱਲਦਾ ਹੈ? ਉਹਨੂੰ ਕਹਿੰਦੇ ਆ ਪੂੰਜੀਵਾਦ। ਪੂੰਜੀ ਦੇ ਮਗਰ ਪਾਇਆ ਹੋਇਆ ਸਾਰੇ ਲੋਕਾਂ ਨੂੰ। ਤੇ ਪੂੰਜੀਵਾਦੀ ਸਿਸਟਮ ਦੀ ਜਦੋਂ ਅਸੀਂ ਵਿਆਖਿਆ ਪੜ੍ਹਦੇ ਹਾਂ, ਸਟੱਡੀ ਕਰਦੇ ਹਾਂ, ਤਾਂ ਉਹਦੇ ਵਿੱਚ ਜਿਹੜੀਆਂ ਮਨੁੱਖੀ ਭਾਵਨਾਵਾਂ ਨੇ, ਮਨੁੱਖੀ ਜਜ਼ਬਾਤ ਨੇ, ਸਹਿਣਸ਼ੀਲਤਾ, ਸਭ ਕੁਝ ਖਤਮ ਹੋ ਕੇ ਇਨਸਾਨ ਚੋਂ ਇਨਸਾਨੀਅਤ ਖਤਮ ਕਰਕੇ ਪੂੰਜੀ ਦਾ ਲਾਲਚ, ਧਨ ਦਾ ਲਾਲਚ ਕੁੱਟ-ਕੁੱਟ ਕੇ ਭਰਿਆ ਜਾਂਦਾ ਹੈ। ਹੁਣ ਤੁਸੀਂ ਕਹੋਗੇ ਇਸ ਘਟਨਾ 'ਚ ਧਨ ਦਾ ਲਾਲਚ ਤਾਂ ਹੈ ਨਹੀਂ ਸੀ। ਧਨ ਦੇ ਲਾਲਚ ਦੇ ਪੂਰੇ ਸਮਾਜ 'ਚ ਪਸਰੇ ਇਸ ਵਰਤਾਰੇ ਦੇ ਵਿੱਚੋਂ ਜਜ਼ਬਾਤ ਖਤਮ ਹੋ ਗਏ, ਭਾਵਨਾਵਾਂ ਖਤਮ ਹੋ ਗਈਆਂ, ਰਿਸ਼ਤਿਆਂ ਦੀ ਕਦਰ ਖਤਮ ਹੋ ਗਈ, ਸਹਿਣਸ਼ੀਲਤਾ ਖਤਮ ਹੋ ਗਈ ਤੇ ਇਸੇ ਕਾਰਨ ਹੀ ਆਹ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ। ਦੇਖੋ, ਅਸੀਂ ਸਮਾਜ ਦੇ ਉਸ ਮੋੜ ਤੇ ਖੜ੍ਹੇ ਹਾਂ ਜਿੱਥੇ ਸਮਾਜ ਦੇ ਵਿੱਚ ਜਗੀਰੂ ਤੇ ਪੁਰਾਤਨ ਕਦਰਾਂ ਕੀਮਤਾਂ ਵੀ ਅਜੇ ਚੱਲ ਰਹੀਆਂ ਨੇ ਤੇ ਜਿਹੜੀ ਆਧੁਨਿਕ ਜ਼ਿੰਦਗੀ ਹੈ ਉਹ ਵੀ ਆ ਚੁੱਕੀ ਹੈ ਸਮਾਜ ਦੇ ਵਿੱਚ। ਹੁਣ ਉਹਨਾਂ ਦੋਨਾਂ ਦੇ ਵਿੱਚ ਇੱਕ ਤਾਲਮੇਲ ਨਹੀਂ ਬੈਠ ਰਿਹਾ। ਪੁਰਾਤਨ ਕਦਰਾਂ ਕੀਮਤਾਂ, ਵਿਸ਼ਵਾਸ, ਰਸਮਾਂ ਤੇ ਸੋਚ ਜਿਹੜੀ ਹੈ ਉਹ ਵੀ ਸਾਡੇ ਦਿਮਾਗਾਂ 'ਚ ਪਈ ਹੈ ਤੇ ਸਾਡੀ ਜੀਵਨ ਸ਼ੈਲੀ ਹੈ ਜਿਹੜੀ ਉਹ ਆਧੁਨਿਕ ਵੀ ਹੋ ਰਹੀ ਹੈ। ਇਹਦੇ ਵਿੱਚੋਂ ਬਹੁਤ ਕੁਝ ਨਿਕਲ ਰਿਹਾ ਹੈ। ਦੇਖੋ, ਹੁਣ ਜਦੋਂ ਮੁੰਡੇ ਕੁੜੀਆਂ ਜਵਾਨੀ ਉਮਰ 'ਚ ਇਕੱਠੇ ਪੜ੍ਹਦੇ ਨੇ, ਲਿਖਦੇ ਨੇ, ਨੌਕਰੀਆਂ ਕਰਦੇ ਨੇ, ਉਹਨਾਂ 'ਚ ਨੇੜਤਾਵਾਂ ਬਣਦੀਆਂ ਨੇ। ਹੁਣ ਸਾਡੇ ਸਮਾਜ ਦੇ ਵਿੱਚ ਇੱਕ ਪੁਰਾਤਨ ਉਹ ਜਿਹੜੀ ਸੋਚ ਪਈ ਆ, ਉਹ ਨੇੜਤਾਵਾਂ ਨੂੰ ਕਬੂਲਦੀ ਨਹੀਂ, ਉਹਨਾਂ ਨੂੰ ਆਪਦੀ ਮਰਜ਼ੀ ਨਾਲ ਵਿਆਹ ਕਰਾਉਣ ਦੀ ਇਜਾਜ਼ਤ ਜਾਂ ਹੋਰ ਚੀਜ਼ਾਂ ਨਹੀਂ ਦਿੰਦੀ। ਤਾਂ ਉਹ ਚੀਜ਼ਾਂ ਹੋਣੀਆਂ ਵੀ ਨੇ, ਹੋ ਰਹੀਆਂ ਨੇ, ਪੁਰਾਤਨ ਸੋਚ ਵੀ ਪਈ ਹੈ। ਤਾਂ ਇਹਦੇ ਸਾਰੇ ਕੁਛ ਦੇ ਵਿੱਚੋਂ ਕੋਈ ਹੱਲ ਅਜੇ ਨਿਕਲਿਆ ਨਹੀਂ। ਉਹਦੇ ਕਾਰਨ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ, ਪਰ ਮੁੱਖ ਕਾਰਨ ਸਹਿਣਸ਼ੀਲਤਾ ਦੀ ਘਾਟ ਤੇ ਮਨੁੱਖੀ ਜਜ਼ਬਾਤ ਤੇ ਭਾਵਨਾਵਾਂ ਜਿਹੜੀਆਂ ਦਿਮਾਗਾਂ ਚੋਂ ਮਰ ਚੁੱਕੀਆਂ ਨੇ, ਉਹ ਹੈ। ਰਿਸ਼ਤਿਆਂ ਨਾਤਿਆਂ ਦੀ ਕੋਈ ਕਦਰ ਹੀ ਨਹੀਂ ਰਹਿ ਗਈ। ਘਰ 'ਚ ਵੇਖ ਲਓ, ਸਕੇ ਭਰਾਵਾਂ 'ਚ ਭਾਈਆਂ ਵਾਲਾ ਕੋਈ ਪਿਆਰ ਨਹੀਂ ਨਜ਼ਰ ਆਉਂਦਾ। ਭੈਣਾਂ ਭਰਾਵਾਂ ਦੇ ਵਿੱਚ ਰਿਸ਼ਤੇ ਨਾਤੇ ਵਾਲੀ ਕੋਈ ਗੱਲ ਨਹੀਂ ਰਹਿ ਚੱਲੀ। ਜਿਹੜੇ ਸਾਡੇ ਚਾਚੇ ਤਾਇਆਂ ਨਾਲ ਰਿਸ਼ਤੇ ਸੀ, ਉਹਨੂੰ ਤਾਂ ਕਹਿਣ ਹੀ ਲੋਕ ਸ਼ਰੀਕਾ ਲੱਗ ਪਏ ਨੇ, ਸ਼ਰੀਕ ਸ਼ਰੀਕਾ। ਮਾਮੇ ਭੂਆ ਦੇ ਰਿਸ਼ਤੇ ਹੁੰਦੇ ਸੀ ਜਿਹੜੇ, ਉਹਨਾਂ ਨਾਲ ਵੀ ਕੋਈ ਸਾਂਝ ਨਹੀਂ ਰਹਿ ਗਈ। ਰਿਸ਼ਤਿਆਂ 'ਚ ਕੋਈ ਮੋਹ ਤੇ ਪਿਆਰ ਕਿਤੇ ਬਚਿਆ ਹੀ ਨਹੀਂ। ਇਹੀ ਹੈ ਪੂੰਜੀਵਾਦੀ ਸਿਸਟਮ ਦਾ ਅਸਲੀ ਚਿਹਰਾ। ਪੂੰਜੀ ਯਾਨੀ ਧਨ ਦਾ ਲਾਲਚ ਸਾਡੇ ਦਿਮਾਗਾਂ 'ਚ ਭਰ ਗਿਆ, ਬਾਕੀ ਸਭ ਕੁਝ ਤਬਾਹ ਹੋ ਗਿਆ। ਨਾ ਸਾਡੀ ਜ਼ਿੰਦਗੀ 'ਚ ਚੈਨ ਰਹਿ ਗਿਆ, ਨਾ ਸਕੂਨ ਰਹਿ ਗਿਆ, ਨਾ ਸ਼ਾਂਤੀ ਰਹਿ ਗਈ, ਨਾ ਆਨੰਦ ਰਹਿ ਗਿਆ। ਇੱਕ ਭੱਜ ਦੌੜ ਤੇ ਇੱਕ ਮਸ਼ੀਨੀ ਜ਼ਿੰਦਗੀ ਸਾਡੇ ਕੋਲ ਬਚੀ ਹੈ। ਅਸੀਂ ਇਸੇ ਨੂੰ ਹੀ ਜਿਉਂਦੇ ਫਿਰਦੇ ਹਾਂ। ਤੇ ਹੁਣ ਆਹ ਜਿਹੜੀ ਘਟਨਾ ਵਾਪਰੀ ਹੈ, ਇਹਨੇ ਬੜਾ ਕੁਝ ਸੋਚਣ ਲਈ ਮਜਬੂਰ ਕੀਤਾ ਹੈ। ਮਿੱਤਰ ਪਿਆਰਿਓ, ਇਹ ਘਟਨਾ ਮੈਂ ਦੁਬਾਰਾ ਫੇਰ ਦੱਸ ਦਿਆਂ, ਗੁਰਦਾਸਪੁਰ ਦੇ ਸਾਹੋਵਾਲ ਤੋਂ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਤਾਏ ਦੀ ਕੁੜੀ, ਉਹਦਾ ਨੇੜਲੇ ਪਿੰਡ ਦੇ ਕਿਸੇ ਮੁੰਡੇ ਦੇ ਨਾਲ ਨਾਤਾ ਜੁੜ ਗਿਆ। ਚਾਚੇ ਦੇ ਮੁੰਡੇ ਨੂੰ ਪਤਾ ਲੱਗ ਗਿਆ। ਇੱਕ ਦਿਨ ਕੁੜੀ ਨੇ, ਘਰੇ ਕੋਈ ਹੈ ਨਹੀਂ ਸੀ ਤੇ ਮੁੰਡੇ ਨੂੰ ਘਰੇ ਸੱਦ ਲਿਆ, ਤੇ ਦੂਜੇ ਪਾਸੋਂ ਚਾਚੇ ਦਾ ਮੁੰਡਾ ਆ ਗਿਆ, ਤੇ ਉਹ ਕੋਈ ਇਹੋ ਜਿਹੀ ਇਤਰਾਜ਼ਯੋਗ ਹਾਲਤ 'ਚ ਉਹਨੇ ਵੇਖ ਲਏ, ਤੇ ਉਹ ਉਹਨਾਂ ਦੇ ਨਾਲ ਜਦੋਂ ਰੋਕਣ ਲੱਗਾ ਜਾਂ ਬਹਿਸਣ ਲੱਗਾ, ਤਾਂ ਉਹਨਾਂ ਨੇ ਦੋਵਾਂ ਨੇ ਰਲ ਕੇ ਤੇ ਉਹਦੇ ਸਿਰ 'ਚ ਮਾਰ-ਮਾਰ ਕੇ ਉਹਨੂੰ ਮਾਰ ਦਿੱਤਾ। ਉਹਦੀ ਲਾਸ਼ ਬੋਰੀ 'ਚ ਪਾਈ ਤੇ ਉਹਨੂੰ ਇੱਕ ਸੂਏ ਤੇ ਸੁੱਟ ਆਏ। ਤੇ ਹੁਣ ਇਹ ਕੁੜੀ ਇਹ ਵੀ ਕਹਿ ਰਹੀ ਹੈ ਕਿ ਮੈਨੂੰ ਕੋਈ ਅਫਸੋਸ ਨਹੀਂ ਕਿ ਮੈਂ ਮਾਰਿਆ ਹੈ। ਉਹ ਕਹਿੰਦੀ, ਮੈਨੂੰ ਕੋਈ ਅਫਸੋਸ ਨਹੀਂ ਕਿ ਮੈਂ ਉਹਨੂੰ ਮਾਰਿਆ। ਕਹਿੰਦੀ, ਮੈਂ ਜੋ ਕੀਤਾ ਠੀਕ ਕੀਤਾ ਹੈ। ਕੁੜੀ ਅਜੇ ਵੀ ਪੁਲਿਸ ਹਿਰਾਸਤ ਦੇ ਵਿੱਚ ਵੀ ਪੂਰੀ ਧੌਣ ਉੱਚੀ ਕਰਕੇ ਤੁਰ ਰਹੀ ਹੈ। ਤੇ ਕੁੜੀ ਇਹ ਕਹਿ ਰਹੀ ਹੈ ਕਿ ਮੇਰੇ ਚਾਚੇ ਦਾ ਮੁੰਡਾ ਮੇਰੇ ਉੱਪਰ ਗਲਤ ਨਜ਼ਰ ਰੱਖਦਾ ਸੀ, ਮੈਨੂੰ ਛੇੜਛਾੜ ਕਰਦਾ ਸੀ, ਮੇਰੇ ਨਾਲ ਸੰਬੰਧ ਬਣਾਉਣੇ ਚਾਹੁੰਦਾ ਸੀ ਤੇ ਮੈਂ ਉਹ ਤਿਆਰ ਨਹੀਂ ਸੀ। ਤੇ ਫਿਰ ਉਸ ਦਿਨ ਵੀ ਉਹਨੇ ਇਸ ਤਰ੍ਹਾਂ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਇਹਨੂੰ ਬੁਲਾ ਲਿਆ ਤੇ ਫਿਰ ਇਹ ਸਾਰਾ ਕੁਝ ਵਾਪਰ ਗਿਆ। ਹੁਣ ਤੁਸੀਂ ਦੱਸਿਓ ਕਿ ਉਸ ਤਾਏ ਦੀ ਕੁੜੀ ਦੀ ਕਹਾਣੀ ਠੀਕ ਹੈ? ਜੋ ਉਹ ਬਿਆਨ ਦੇ ਰਹੀ ਉਹ ਠੀਕ ਨੇ?
ਮੈਨੂੰ ਜਾਪਦਾ ਕਿ ਉਹ ਕੁੜੀ ਦੀ ਕਹਾਣੀ 'ਚ ਕੋਈ ਬਹੁਤਾ ਦਮ ਨਹੀਂ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਵਿਚਾਰ ਲਿਖਿਓ। ਸਮਾਜ ਬਹੁਤ ਗਰਕ ਰਿਹਾ, ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਇਹਦੇ ਵੱਲ ਸੋਚਣਾ ਚਾਹੀਦਾ। ਜੇਕਰ ਆਪਾਂ ਵਕਤ ਰਹਿੰਦਿਆਂ ਨਾ ਸਮਾਜ ਵੱਲ ਧਿਆਨ ਦਿੱਤਾ, ਤਾਂ ਫਿਰ ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਆਹੀ ਕੁਝ ਵਾਪਰਨਾ ਹੈ ਜੀ ਆਉਣ ਵਾਲੇ ਟਾਈਮ 'ਚ। ਇਸ ਕਰਕੇ ਜਿੰਨੇ ਭੈਣਾਂ ਭਰਾਵਾਂ ਨੇ ਤੁਸੀਂ ਸੁਣਿਆ, ਤੁਹਾਡੀ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।